ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਨਾਲ ਕਰ ਰਹੇ ਹਾਂ ਆਲੂ ਗਾਜਰ ਮਟਰ ਦੀ ਰੈਸਪੀ ਦੀ ਵੀਡੀਓ ਸ਼ੇਅਰ। ਜੇ ਤੁਹਾਨੂੰ ਇਸ ਵੀਡੀਓ ਦੀ ਇਹ ਰੈਸਪੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ। Samaira Kitchen videos ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਲੂ ਗਾਜਰਾਂ ਵਾਸਤੇ ਜੀ ਆਪਾਂ ਨੂੰ ਆਪਾਂ ਲੈ ਲਏ ਜੀ ਇੱਕ ਕਿਲੋ ਤਾਂ ਗਾਜਰਾਂ ਲਈ, ਅਤੇ ਗਾਜਰਾਂ ਨੂੰ ਇਸ ਹਿਸਾਬ ਨਾਲ ਕੱਟਣਾ, ਦੇਖੋ ਜਿਵੇਂ ਅਸੀਂ ਕੱਟਿਆ ਹੈਗਾ, ਠੀਕ ਹੈ। ਤੁਸੀਂ ਗੋਲ ਵੀ ਕੱਟ ਸਕਦੇ ਹੋ। ਅਤੇ ਅੱਧਾ ਕਿਲੋ ਮਟਰ ਲੈਤੇ ਨੇ, ਅਤੇ ਆਹ ਜੀ ਦੋ ਚਾਹੀਦੇ ਨੇ ਆਪਾਂ ਨੂੰ ਆਲੂ ਲੈ ਲਏ ਮੀਡੀਅਮ ਸਾਈਜ਼ ਦੇ ਜੀ, ਅਤੇ ਆਹ ਤਿੰਨ ਲੈ ਲਏ ਸੀਗੇ ਆਪਾਂ ਮਸਾਲੇ ਵਾਸਤੇ ਮੀਡੀਅਮ ਸਾਈਜ਼ ਦੇ ਪਿਆਜ਼, ਇਹਨਾਂ ਨੂੰ ਬਰੀਕ ਚੌਪ ਕਰ ਲੈਣਾ ਗਾ। ਅਤੇ ਆਹ ਦੋ ਲੈਤੇ ਨੇ ਜੀ ਆਪਾਂ ਛੋਟੇ ਜਿਹੇ ਟਮਾਟਰ, ਹੈ ਨਾ, ਨਿੱਕੇ ਨਿੱਕੇ ਜਿਹੇ ਟਮਾਟਰ ਲੈ ਲਏ ਦੋ, ਹੈ ਨਾ ਜੀ। ਅਤੇ ਜੀ ਹੁਣ ਇਹਦੇ ਵਿੱਚ ਆਪਾਂ ਜਿਹੜਾ ਉਹ ਪਾਵਾਂਗੇ ਜੀ, ਆਹ ਹੋ ਗਿਆ ਜੀ ਆਦਾ ਲਸਣ ਅਤੇ ਚਾਰ ਪਾ ਲਈਆਂ ਜੀ ਇਹਦੇ ਵਿੱਚ ਹਰੀਆਂ ਮਿਰਚਾਂ। ਚਲੋ ਜੀ, ਹੁਣ ਆਪਾਂ ਨਾ ਕੜਾਹੀ ਦੇ ਵਿੱਚ ਤੇਲ ਪਾ ਲਿਆ ਸੀਗਾ ਅਤੇ ਆਪਣਾ ਹੁਣ ਇਹ ਤੇਲ ਹੋਣ ਲੱਗਿਆ ਜੀ ਗਰਮ। ਗਰਮ ਹੋਣ ਤੋਂ ਬਾਅਦ ਨਾ ਇਹਦੇ ਵਿੱਚ ਪਾ ਦੇਣਾ ਜੀ ਆਪਾਂ ਜੀਰਾ। ਆਹ ਅੱਧਾ ਕੁ ਟੀਸਪੂਨ ਜੀਰਾ ਪਾਉਣਾ ਬਾਈ ਜੀ, ਫਰੈਂਡਸ ਗਾਇਜ਼। ਅੱਧਾ ਕੁ ਟੀਸਪੂਨ ਜੀਰਾ ਪਾਉਣ ਤੋਂ ਬਾਅਦ ਜੀਰਾ ਥੋੜ੍ਹਾ ਜਿਹਾ ਹੋ ਗਿਆ ਤਾਂ ਇਹਦੇ ਵਿੱਚ ਖੜਾ ਮਸਾਲਾ ਯਾਨੀ ਕਿ ਆਪਾਂ ਤੇਜ਼ ਪੱਤਾ ਪਾ ਦੇਣਾ ਗਾ। ਜਦੋਂ ਆਪਣੇ ਜਦੋਂ ਆਪਣਾ ਜੀ ਤੇਜ਼ ਪੱਤਾ ਅਤੇ ਜੀਰਾ ਹੈ ਨਾ ਭੁੰਨਿਆ ਗਿਆ, ਅਤੇ ਉਸ ਤੋਂ ਬਾਅਦ ਨਾ ਇਹਦੇ ਵਿੱਚ ਆਪਣਾ ਅਦਰਕ, ਲਸਣ ਅਤੇ ਹਰੀਆਂ ਮਿਰਚਾਂ ਨਾ ਇਹ ਸਾਰੀਆਂ ਇਕੱਠਾ ਕਰਿਆ ਹੋਇਆ ਸੀਗਾ ਆਪਣਾ, ਇਹ ਚੀਰਿਆ ਹੋਇਆ ਸੀ, ਛੋਟਾ ਛੋਟਾ ਚੌਪ ਕਰਿਆ ਹੋਇਆ ਸੀ, ਅਤੇ ਇਹਨੂੰ ਇਹਦੇ ਵਿੱਚ ਪਾ ਦੇਣਾ ਤੇਲ ਦੇ ਵਿੱਚ, ਅਤੇ ਇਹਨੂੰ ਓਨਾ ਚਿਰ ਪਕਾਉਣਾ ਗਾ ਜਦੋਂ ਤੱਕ ਨਾ ਇਹ ਹਲਕੇ ਜਿਹੇ ਗੋਲਡਨ ਨਹੀਂ ਹੋ ਜਾਂਦੇ, ਠੀਕ ਹੈ ਨਾ।
ਜਦੋਂ ਤੇਜ਼ ਪੱਤਾ।
ਥੋੜ੍ਹੀ ਜਿਹੀ ਇਹਦੇ ਵਿੱਚ ਆਪਾਂ ਹਲਦੀ ਪਾ ਦੇਣੀ ਹੈਗੀ ਤਾਂ ਕਿ ਜੋ ਉਹਦੇ ਨਾਲ ਪੱਕ ਵੀ ਜਾਣ ਅਤੇ ਮਾੜਾ ਜਿਹਾ ਸਵਾਦ ਵੀ ਆਵੇ, ਠੀਕ ਆ ਜੀ। ਆ ਜਦੋਂ ਆਪਣੇ ਇਹ ਪੂਰੇ ਗੋਲਡਨ ਜਿਹੇ ਹੋ ਗਏ, ਆਹ ਦੇਖੋ ਹੁਣ ਆਹ ਗੋਲਡਨ ਜਿਹੇ ਹੋ ਗਏ ਸਾਡੇ ਜੀ, ਠੀਕ ਹੈ ਜੀ। ਇਹਦੇ ਹੁਣ ਗੋਲਡਨ ਹੋਣ ਤੋਂ ਬਾਅਦ ਇਹਦੇ ਵਿੱਚ ਪਾ ਦੇਣਾ ਜੀ ਪਿਆਜ਼ ਆਪਾਂ। ਜਦੋਂ ਥੋੜ੍ਹੇ ਜਿਹੇ ਭੁੰਨੇ ਗਏ, ਆਹ ਲਸਣ, ਅਦਰਕ, ਹਰੀਆਂ ਮਿਰਚਾਂ ਜਦੋਂ ਭੁੰਨੇ ਗਏ ਵਧੀਆ ਜਿਹੇ ਨਾ, ਜ਼ਿਆਦਾ ਕਾਲੇ ਜਿਹੇ ਵੀ ਨਹੀਂ ਕਰਨੇ, ਅਤੇ ਇਹਦੇ ਵਿੱਚ ਪਿਆਜ਼ ਪਾਤੇ ਜੀ ਆਪਾਂ। ਪਿਆਜ਼ ਪਾਉਣ ਪਿਆਜ਼ ਪਾਤੇ ਜੀ, ਪਿਆਜ਼ ਨੂੰ ਵੀ ਆਪਾਂ ਉਨਾ ਟਾਈਮ ਭੁੰਨਣਾ ਜਦੋਂ ਤੱਕ ਪਿਆਜ਼ ਆਪਣੇ ਨਾ ਹਲਕੇ ਜਿਹੇ ਗੋਲਡਨ ਨਹੀਂ ਹੁੰਦੇ। ਅਤੇ ਆਹ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗਿਆ ਮਸਾਲਾ। ਮਸਾਲੇ ਵਿੱਚ ਆਪਾਂ ਜੀ ਇੱਕ ਲੈ ਲਿਆ ਟੀਸਪੂਨ ਹਲਦੀ ਦਾ ਜੀ, ਅਤੇ ਸਵਾਦ ਅਨੁਸਾਰ ਚਾਹੀਦਾ ਜੀ ਆਪਾਂ ਨੂੰ ਨਮਕ। ਆ ਦੇਖੋ ਜਿੰਨਾ ਕੁ ਸਵਾਦ ਅਨੁਸਾਰ ਆਪਾਂ ਚਾਹੀਦਾ ਜੀ ਨਮਕ ਜੀ। ਅਤੇ ਆਹ ਥੋੜ੍ਹੀ ਜਿਹੀ ਲਾਲ ਮਿਰਚ ਲੈ ਲਈ ਕਿਉਂਕਿ ਆਪਾਂ ਹਰੀ ਮਿਰਚਾਂ ਚਾਰ ਹਰੀਆਂ ਮਿਰਚਾਂ ਪਾਈਆਂ ਨੇ ਨਾ। ਅਤੇ ਆਹ ਹੋ ਗਿਆ ਜੀ ਧਨੀਆ ਜੀ, ਧਨੀਆ ਪਾਊਡਰ, ਠੀਕ ਹੈ ਜੀ। ਆਹ ਆਪਾਂ ਪਹਿਲਾਂ ਟਮਾਟਰ ਤੋਂ ਪਹਿਲਾਂ ਇਹ ਪਾਤਾ ਆਪਾਂ ਇਹਦੇ ਵਿੱਚ, ਅਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਆਹ ਟਮਾਟਰ। ਮਸਾਲਾ ਕਿਉਂਕਿ ਪਹਿਲਾਂ ਪਾਤਾ ਆਪਾਂ, ਹੁਣ ਟਮਾਟਰ ਪਾਵਾਂਗੇ, ਅਤੇ ਟਮਾਟਰ ਪਾਉਣ ਤੋਂ ਬਾਅਦ ਨਾ ਇਹਦੇ ਵਿੱਚ ਥੋੜ੍ਹਾ ਜਿਹਾ ਜਾਣੀ ਕਿ ਪਾ ਦਾਂਗੇ ਧਨੀਆ। ਧਨੀਏ ਨਾਲ ਖੁਸ਼ਬੂ ਆ ਜੂਗੀ, ਵਧੀਆ ਖੁਸ਼ਬੂ ਖੁਸ਼ਬੂ ਆ ਜੂਗੀ। ਅਤੇ ਇਸ ਤੋਂ ਬਾਅਦ ਨਾ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਪਾਣੀ, ਮਸਾਲੇ ਦੇ ਵਿੱਚ ਪਾਣੀ ਪਾ ਦੇਣਾ ਤਾਂ ਜੋ ਆਪਣਾ ਮਸਾਲਾ ਚੰਗੀ ਤਰ੍ਹਾਂ ਬਣ ਸਕੇ। ਕਿ ਜਦੋਂ ਮਸਾਲਾ ਜਦੋਂ ਉਸ ਮਸਾਲੇ ਨੇ ਘਿਓ ਜਿਹਾ ਛੱਡਤਾ, ਸਮਝੋ ਆਪਣਾ ਮਸਾਲਾ ਉਦੋਂ ਚੰਗੀ ਤਰ੍ਹਾਂ ਬਣ ਚੁੱਕਿਆ ਹੋਊਗਾ। ਅਤੇ ਤਾਂ ਕਰਕੇ ਆਪਾਂ ਪਾਣੀ ਪਾਉਂਦੇ ਹੁੰਦੇ ਨੇ ਕਿ ਇਹਦੇ ਨਾਲ ਮਸਾਲਾ, ਟਮਾਟਰ, ਪਿਆਜ਼ ਚੰਗੀ ਤਰ੍ਹਾਂ ਪਿਸਣ ਜੇ ਲੱਗ ਜਾਂਦੇ ਨੇਗੇ, ਅਤੇ ਤਾਂ ਕਰਕੇ ਆਪਾਂ ਪਾਣੀ ਪਾਉਂਦੇ ਹੁੰਦੇ ਇਹਦੇ ਵਿੱਚ। ਅਤੇ ਆਹ ਹੁਣ ਇਹਦੇ ਵਿੱਚ ਥੋੜ੍ਹੀ ਜਿਹੀ ਪਾਉਣ ਲੱਗੇ ਹਾਂ ਆਪਾਂ ਮਲਾਈ, ਇਹ ਨਵੀਂ ਕ੍ਰੀਏਟੀਵਿਟੀ ਕ੍ਰੀਏਟੀਵਿਟੀ ਕਰਨ ਲੱਗੇ ਹਾਂ ਆਪਾਂ।
ਆ ਥੋੜ੍ਹੀ ਜਿਹੀ ਸਬਜ਼ੀ ਦੇ ਵਿੱਚ ਪਾਤੀ ਜੀ ਮਲਾਈ ਜੀ, ਠੀਕ ਹੈ। ਅਤੇ ਆਹ ਹੁਣ ਆਪਣੇ ਨਾ ਮਸਾਲੇ ਨੇ ਘਿਓ ਜਿਹਾ ਛੱਡਤਾ, ਦੇਖੋ ਜਿਵੇਂ ਹੁਣ ਨਾ ਘਿਓ ਜਿਹਾ ਛ ਆਹ ਹੁਣ ਆਹ ਤੁਹਾਨੂੰ ਦਿਖਾਊਂਗਾ ਮਾੜੀ ਵੱਡੀ ਕਰਕੇ ਵੀਡੀਓ ਦਿਖਾਊਂਗਾ ਤੁਹਾਨੂੰ।
ਤੁਹਾਡੀ ਆਹ ਦੇਖੋ ਜੀ, ਆਪਣੇ ਮਸਾਲੇ ਨੇ ਘਿਓ ਜਿਹਾ ਛੱਡਤਾ ਸੀ।
ਆਹ ਦੇਖੋ ਜਿਵੇਂ ਆਹ ਮਸਾਲੇ ਨੇ ਆਹ ਤੇਲ ਜਿਹਾ ਛੱਡਤਾ, ਦੇਖੋ ਜੀ, ਠੀਕ ਹੈ।
ਆਹ ਦੇਖੋ, ਤੁਹਾਨੂੰ ਦਿਖਾ ਰਿਹਾ ਮੈਂ ਵੀਡੀਓ ਵੱਡੀ ਕਰਕੇ, ਠੀਕ।
ਸਮਝੋ ਆਪਣਾ ਮਸਾਲਾ ਇਹ ਬਣ ਕੇ ਤਿਆਰ ਆ। ਅਤੇ ਹੁਣ ਇਹਦੇ ਵਿੱਚ ਆਪਾਂ ਜਿਹੜੀ ਸਬਜ਼ੀ ਆਹ ਧੋ ਲਈ ਸੀਗੀ, ਧੋ ਕੇ ਨਾ ਜੀ ਹੁਣ ਆਪਾਂ ਇਹ ਸਬਜ਼ੀ ਆਪਾਂ ਸਾਰੀ ਇਹਦੇ ਵਿੱਚ ਪਾਉਣ ਲੱਗੇ ਹਾਂ। ਆਲੂ, ਗਾਜਰਾਂ, ਮਟਰ ਤਿੰਨੇ ਚੀਜ਼ਾਂ ਪਾਉਣ ਲੱਗੇ ਹਾਂ। ਅਤੇ ਹੋਰ ਇਹਨੂੰ ਨਾ ਕੀ ਕਰਨਾ, ਇਹਨੂੰ ਸਬਜ਼ੀ ਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰਨਾ ਗਾ, ਜਾਂ ਇੱਕ ਇੱਕ ਮਸਾਲੇ ਦਾ ਦਾਣਾ ਇੱਕ ਇੱਕ ਮਟਰ ਆਲੂ 'ਚ ਪਹੁੰਚੇ, ਗਾਜਰ 'ਚ ਪਹੁੰਚੇ, ਠੀਕ ਹੈ ਨਾ ਜੀ। ਆਹ ਦੇਖੋ ਜਿਵੇਂ ਮੈਂ ਮਿਕਸ ਕੀਤਾ, ਇਹਨੂੰ ਇਸ ਤਰ੍ਹਾਂ ਮਿਕਸ ਕਰ ਲੈਣਾ ਗਾ। ਮਿਕਸ ਕਰਨ ਤੋਂ ਬਾਅਦ ਜੀ ਇਹਨੂੰ ਆਪਾਂ ਸਿਰਫ ਵੀਹ ਮਿੰਟਾਂ ਵਾਸਤੇ ਢੱਕ ਕੇ ਰੱਖ ਦੇਣਾ, ਠੀਕ ਹੈ ਜੀ। ਇਸ ਤੋਂ ਬਾਅਦ ਸਹੀ ਜੀ ਵੀਹ ਮਿੰਟਾਂ ਬਾਅਦ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਹੋ ਜੂਗੀ। ਆਹ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ ਜੀ। ਸਬਜ਼ੀ ਸੱਚੀ ਕਹਿਣਾ ਯਾਰ, ਖਾਣ 'ਚ ਇੰਨੀ ਸਵਾਦ ਬਣਦੀ ਹੈ ਨਾ, ਤੁਸੀਂ ਯਾਰ ਆਪਦੀਆਂ ਉਂਗਲਾਂ ਚੱਟਦੇ ਰਹਿ ਜਾਓਗੇ, ਇੰਨੀ ਘੈਂਟ ਸਬਜ਼ੀ ਬਣਦੀ ਆ। ਮੈਂ ਮਜ਼ਾਕ ਨਹੀਂ ਕਰਦਾ, ਤੁਹਾਨੂੰ ਫਾਈਨਲੀ ਉਹ ਕਰਦਾ ਕਿ ਇਹ ਸਬਜ਼ੀ ਇੱਕ ਵਾਰ ਤੁਸੀਂ ਜ਼ਰੂਰ ਬਣਾ ਕੇ ਦੇਖਿਓ ਘਰੇ, ਤੁਹਾਡੀਆਂ ਉਂਗਲਾਂ ਖੰਦ ਖਾ ਜਾਓਗੇ ਤੁਸੀਂ, ਇੰਨੀ ਘੈਂਟ ਸਬਜ਼ੀ ਬਣਦੀ ਹੈਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ। Samaira Kitchen videos ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੁਹਾਡਾ ਇੱਕ ਇੱਕ ਸਬਸਕ੍ਰਾਈਬ ਸਾਡੇ ਵਾਸਤੇ ਮੋਟੀਵੇਸ਼ਨ ਦਾ ਕੰਮ ਕਰਦਾ। ਸੱਚੀ ਇੱਕ ਇੱਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬੱਚੇ।